Shiromani Akali Dal ਸਿੱਖਾਂ ਤੇ ਪੰਜਾਬੀਆਂ ਦੀ ਵਾਹਦ ਸਿਆਸੀ ਜਮਾਤ ਹੈ, ਪਰੰਤੂ ਅਕਸਰ ਇਸ ਪਾਰਟੀ 'ਚ ਧੜੇਬੰਦੀ, ਬਗਾਵਤ ਦਾ ਮਾਹੌਲ ਵੇਖਣ ਨੂੰ ਮਿਲਦਾ ਹੈ। ਅਜਿਹੇ ਮਾਹੌਲ ਦੀ ਵਜ੍ਹਾ ਕਾਫੀ ਨੁਕਸਾਨ ਵੀ ਸਹਿ ਰਹੀ ਹੈ ਪਾਰਟੀ। ਕਈ ਗੁੱਟ Akali Dal ਦੇ ਨਾਂ ਹੇਠ ਇਸ ਵੇਲੇ ਵਿਚਰਨ ਕਰ ਰਹੇ ਨੇ ਤੇ ਤਾਜ਼ਾ ਤਰੀਨ Shiromani Akali Dal ਅਜਿਹੇ ਸੰਕਟ ਦਾ ਫਿਰ ਸ਼ਿਕਾਰ ਹੈ। ਅਜਿਹੇ ਉਤਪੰਨ ਮਾਹੌਲ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ Shiromani Akali Dal ਦਿੱਲੀ ਇਕਾਈ ਦੇ ਪ੍ਰਧਾਨ ਸਰਦਾਰ Paramjit Singh Sarna ਸਾਹਿਬ। ਸੋ ਸਭ ਤੋਂ ਪਹਿਲਾਂ ਸਰਨਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਨਾ ਸਾਹਿਬ, ਪਾਰਟੀ ਦੇ ਪ੍ਰਧਾਨ Sukhbir Singh Badal ਨੂੰ ਇਸ ਵੇਲੇ ਵੱਡੀ ਚੁਣੌਤੀ ਦਿੱਤੀ ਜਾ ਰਹੀ ਹੈ ਇੱਕ ਲੀਡਰਸ਼ਿਪ ਵੱਲੋਂ। ਇਸ ਤੋਂ ਪਹਿਲਾਂ ਬਾਦਲ ਪਰਿਵਾਰ ਨੂੰ ਕਹਿ ਲਈਏ ਕਿ ਪਾਰਟੀ ਦੇ ਅੰਦਰ ਵੱਖ-ਵੱਖ ਗੁੱਟ ਜ਼ਰੂਰ ਵਿਰੋਧ ਦੇ ਵਿੱਚ ਆਏ, ਉਸ ਤੋਂ ਬਾਅਦ ਕਈ ਵਾਰ ਉਹ ਵਾਪਸ ਆ ਕੇ ਫਿਰ ਮੁੱਖ ਧਾਰਾ ਦੇ ਵਿੱਚ ਉਹ ਵਿਚਰਨ ਵੀ ਕਰਦੇ ਰਹੇ। ਜਿਹੜੀ ਹੁਣ ਧਿਰ ਹੈ, ਜਿਨ੍ਹਾਂ ਦੇ ਵਿੱਚ ਇੱਕ ਵੱਡੇ ਆਗੂ ਨੇ ਪ੍ਰੋਫੈਸਰ Prem Singh Chandumajra, Surjit Singh Rakhra ਸਾਹਿਬ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਕਈ ਹੋਰ। ਕਿਵੇਂ ਲੱਗਦਾ ਹੈ ਸਰਨਾ ਸਾਹਿਬ ਕਿ ਇਹਨਾਂ ਦੀ ਹੋਣ ਵਾਲੀ ਜਿਹੜੀ ਬਗਾਵਤ ਹੈ ਜਾਂ ਵਿਰੋਧ ਹੈ, ਕੀ ਪਾਰਟੀ ਉਹਦਾ ਹੁਣ ਮੁਕਾਬਲਾ ਕਰ ਸਕੇਗੀ? ਕੀ ਇਸ ਵਾਰ ਕੋਈ ਵੱਡੀ ਚੁਣੌਤੀ ਨਹੀਂ?
ਦੇਖੋ, ਗੱਲ ਹੈਗੀ ਕਿ
ਜੀ।
ਜਿਹੜੇ ਤੁਸੀਂ ਨਾਂ ਲੈਣ, ਬੜੇ ਸਤਿਕਾਰਯੋਗ ਨਾਂ ਨੇ,
ਜੀ ਜੀ ਜੀ।
ਪਰ ਵਕਤ ਜਿਹੜਾ ਹੁੰਦਾ ਨਾ, ਉਹ ਬੰਦੇ ਨੂੰ ਕਈ ਵਾਰ ਖੁਦਕੁਸ਼ੀ ਕਰਨ ਤੇ ਮਜਬੂਰ ਕਰ ਦਿੰਦਾ।
ਹੂੰ ਜੀ ਜੀ।
ਅੱਜ ਦਾ ਜਿਹੜਾ ਵਕਤ ਹੈ, ਜਿਸ ਇਹਨਾਂ ਨੇ ਟਾਈਮ ਚੁਣਿਆ ਹੈ ਔਰ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਮੈਂ ਇਹ ਸਮਝਦਾ ਕਿ
ਜੀ। ਜੀ।
ਇਹ ਖੁਦਕੁਸ਼ੀ ਵਾਲੇ ਪਾਸੇ ਜਾ ਰਹੇ ਨੇ
ਜੀ।
ਔਰ ਇਹ ਕੋਈ ਥ੍ਰੈਟ ਨਹੀਂ ਹੈਗੇ। Chandumajra ਇਹਨਾਂ ਸਾਰਿਆਂ ਵਿੱਚੋਂ ਸਿਆਣਾ,
ਜੀ।
ਵਡਾਲਾ ਫੈਮਿਲੀ ਬੈਕਗਰਾਉਂਡ ਕਰਕੇ ਸਿਆਣਾ ਹੈ
ਜੀ।
ਤੇ ਰਖੜਾ ਸਾਹਿਬ ਚਲੋ ਇੱਕ ਪ੍ਰਤੱਖ ਸ਼ਖਸੀਅਤ ਹੈਗੇ ਸਿੱਖ ਕੌਮ ਦੀ,
ਹੂੰ ਹੂੰ ਹੂੰ
ਪਰ ਮੈਂ ਇਹ ਕਹਿ ਸਕਦਾ ਹਾਂ ਕਿ ਪੋਲੀਟੀਕਲੀ Chandumajra ਇਹਨਾਂ ਸਾਰਿਆਂ ਤੋਂ ਬਹੁਤ ਉੱਪਰ ਹੈ।
ਜੀ।
ਪਰ ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਬਈ Akali Dal ਦੇ ਵਿੱਚ ਰਹਿ ਕੇ ਤੁਸੀਂ ਕੋਈ ਗੱਲ ਮਨਵਾ ਸਕਦੇ ਹੋ, ਬਾਹਰ ਨਿਕਲ ਕੇ ਜਿਹੜਾ ਬੰਦਾ ਬਾਹਰ ਚਲਾ ਗਿਆ, ਪਾਰਟੀ ਤੋਂ ਚਲਾ ਗਿਆ, ਪਰਿਵਾਰ ਤੋਂ ਚਲਾ ਗਿਆ, ਉੱਥੋਂ ਚਲਾ ਗਿਆ, ਉਹਦੀ ਗੱਲ ਕਦੀ ਕਿਸੇ ਨੇ ਮੰਨੀ ਹੈ?
ਹੂੰ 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 ਜੀ।
ਹਾਂਜੀ।
ਜੀ, ਪਰ ਸਰਨਾ ਸਾਹਿਬ, ਇਹਨਾਂ ਦਾ ਇਹ ਕਹਿਣਾ ਕਿ ਅਸੀਂ ਅੰਦਰ ਤਾਂ ਬਥੇਰੀ ਜ਼ੋਰ ਅਜ਼ਮਾਈ ਕੀਤੀ, ਸਾਡੀ ਸੁਣੀ ਨਹੀਂ ਗਈ।
ਤੁਹਾਨੂੰ ਇੱਕ ਗੱਲ ਇਹ ਦੱਸੋ, ਪਹਿਲੀ ਗੱਲ ਤੇ ਹੈਗੀ, ਜੇ ਤੁਹਾਡੀ ਨਹੀਂ ਸੀ ਸੁਣੀ ਗਈ, ਫਿਰ ਤੁਸੀਂ ਪਾਰਟੀ ਦੀ ਟਿਕਟ ਤੇ ਚੋਣਾਂ ਕਿਉਂ ਲੜੀਆਂ?
ਜੀ। ਹੂੰ ਹੂੰ ਹੂੰ। ਹੂੰ ਜੀ।
ਤੁਸੀਂ ਕਹਿ ਦਿੰਦੇ ਵੀ ਨਾ ਪ੍ਰਧਾਨ ਜੀ, ਤੁਹਾਡੇ ਹੋਣਿਆਂ ਅਸੀਂ ਜਿੱਤ ਨਹੀਂ ਸਕਦੇ, ਇਸ ਵਾਸਤੇ ਅਸੀਂ ਨਹੀਂ ਲੜਦੇ, ਤੁਸੀਂ ਬੰਦੇ ਹੋਰ ਲੱਭ ਲਓ।
ਹੂੰ ਹੂੰ ਨਹੀਂ, ਜ਼ਿਆਦਾ ਵਿਰੋਧ ਉਹਨਾਂ ਦਾ ਲੋਕ ਸਭਾ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਇਹ ਹੋਇਆ ਨਾ ਮਾਹੌਲ ਸਾਰਾ।
ਹਾਂਜੀ, ਰਿਜ਼ਲਟ ਤੋਂ ਬਾਅਦ ਮੈਨੂੰ ਇੱਕ ਗੱਲ ਦੱਸੀ ਜਾਏ,
ਜੀ। ਜੀ।
ਜੇ ਤਿੰਨ ਸੀਟਾਂ ਦੇ ਉੱਤੇ
ਹੂੰ ਹੂੰ।
Akali Dal ਦੀ ਪਰਫਾਰਮੈਂਸ ਅੱਛੀ ਸੀ, ਇੱਕ ਜਿੱਤ ਲਈ, ਇੱਕ 2-4 ਹਜ਼ਾਰ ਵੋਟਾਂ ਤੋਂ ਰਹਿ ਗਈ,
ਹੂੰ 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 ਜੀ।
ਇੱਕ ਦੀ ਪਰਫਾਰਮੈਂਸ ਜ਼ਮਾਨਤ ਬਚੀ। ਹਾਲਾਂ ਜਿਹੜੇ ਸ਼ਰਮਾ ਜੀ ਸਨ, ਉਹ ਡੇਰਾ ਬੱਸੀ ਤੋਂ ਆਏ ਸਨ, ਪਟਿਆਲੇ ਦਾ ਕੋਈ ਉਹਨਾਂ ਦਾ ਹੈ ਨਹੀਂ ਸੀ, ਇਮਾਨਦਾਰ ਨੂੰ 1.75 ਲੱਖ ਵੋਟ ਲੈ ਗਏ।
ਹੂੰ ਹੂੰ ਹੂੰ। ਜੀ।
ਤੁਸੀਂ ਆਪਣੇ ਹਲਕਿਆਂ ਵਿੱਚੋਂ, ਆਪਣੇ ਕੰਸਟੀਚੁਐਂਸੀ ਚੋਂ ਕਿਉਂ ਨਹੀਂ ਵੋਟ ਲਏ?
ਹੂੰ।
ਤੁਸੀਂ ਕਿਉਂ ਪੰਜਵੇਂ ਪੰਜਵੇਂ ਨੰਬਰ ਤੇ ਆਏ, ਚੌਥੇ ਨੰਬਰ ਤੇ ਆਏ, ਪੰਜਵੇਂ ਤੇ ਆਏ?
ਹੂੰ ਹੂੰ ਹੂੰ।
ਹਾਂਜੀ,
ਜੀ ਜੀ।
ਕੀ ਵਜ੍ਹਾ?
ਹੂੰ।
ਤੁਸੀਂ ਸਾਰਾ ਦੋਸ਼, ਤੁਸੀਂ ਇਹ 10,000 ਤੋਂ ਹਟਦੇ, 15,000 ਤੋਂ ਹਟਦੇ, ਇਹ ਕਹਿ ਸਕਦੇ ਸਨ ਵੀ ਅਸੀਂ ਤੇ ਆਪਣਾ ਜ਼ੋਰ ਨਾਲ ਲਾ ਲਿਆ ਸੀ, ਪਰ ਪ੍ਰਧਾਨ ਜੀ ਤੁਹਾਡੀ ਗੱਲ ਨਾ ਹੋਣ ਕਰਕੇ ਅਸੀਂ ਹਾਰ ਗਏ 15,000 ਵੋਟਾਂ ਤੋਂ, 10,000 ਵੋਟਾਂ ਤੋਂ, 5,000 ਵੋਟਾਂ ਤੋਂ।
ਹੂੰ ਹੂੰ। ਹੂੰ ਹੂੰ ਹੂੰ।
ਇਹ ਜਿੰਨੇ ਉਮੀਦਵਾਰ ਖੜੇ ਸਨ ਉਹਨਾਂ ਤੋਂ ਸਭ ਤੋਂ ਅਖੀਰ ਚ ਰਹੇ ਸਾਰੇ। ਇਹ ਆਪਣਾ ਸਵੈ ਪੜਚੋਲ ਕਰਨ ਨਾ
ਹੂੰ। ਜੀ ਜੀ ਜੀ।
ਬਈ ਇਹ ਦੱਸੋ ਕਿ Prem Singh Chandumajra ਵਰਗਾ ਲੀਡਰ, ਜਿਹਨੂੰ ਅੱਜ 45 ਸਾਲ ਹੋ ਗਏ Akali Dal ਦੇ ਵਿੱਚ ਵਿਚਰਦਿਆਂ, ਔਰ ਜਿਨ੍ਹਾਂ ਨੇ ਆਪਣੀ ਸਿਆਸਤ ਸੰਤ ਲੌਂਗੋਵਾਲ ਤੇ ਜਥੇਦਾਰ ਗੁਰਚਰਨ ਸਿੰਘ ਟੋੜਾ ਕੋਲੋਂ ਸਿੱਖੀ, ਉਹ ਬੰਦਾ ਇਸ ਤਰ੍ਹਾਂ ਦੀ ਹਾਰ ਹੋਵੇ ਤੇ ਸਵੈ ਪੜਚੋਲ ਨਾ ਕਰੇ?
ਹੂੰ ਹੂੰ। ਹੂੰ ਹੂੰ। ਜੀ। ਹੂੰ ਹੂੰ ਹੂੰ।
ਹਾਂਜੀ,
ਜੀ ਜੀ ਜੀ।
ਮੈਨੂੰ ਬੀਬੀ ਜਗੀਰ ਕੌਰ ਬਾਰੇ ਕੱਲ੍ਹ ਕਿਸੇ ਦਾ ਟੈਲੀਫੋਨ ਆਇਆ ਲੰਡਨ ਤੋਂ, ਉਹ ਕਹਿੰਦੇ ਜੀ 2 ਮਹੀਨੇ ਤੇ ਇੱਥੇ ਬੀਬੀ ਜਗੀਰ ਕੌਰ ਰਾਗ ਲਾਪਦੀ ਰਹੀ
ਜੀ। ਹੂੰ।
ਕਿ Sukhbir Badal ਦੀ ਮਦਦ ਕਰੋ, ਉਸ ਨੂੰ ਤਗੜਾ ਕਰੋ, ਸਾਰੇ ਤੁਸੀਂ ਰਲ ਕੇ ਇਕੱਠੇ ਹੋਵੋ।
ਹੂੰ, ਉਹ ਗਏ ਸੀ ਪਹਿਲਾਂ, ਹਾਂਜੀ, ਵਿਦੇਸ਼, ਠੀਕ ਹੈ ਜੀ।
ਹਾਂਜੀ, ਤੇ ਹੁਣ ਉਹਦਾ ਨਾਂ ਕਿ ਉੱਥੇ ਜਾ ਕੇ ਕਿਉਂ ਬਦਲੀ ਹੈ?
ਮੈਂ ਗਏ ਸਨ ਬੀਬੀ ਜੀ ਵਿਦੇਸ਼, ਹਾਂਜੀ। ਹੂੰ ਹੂੰ।
ਹਾਂਜੀ, ਮਤਲਬ ਜੇ ਇਹਨਾਂ ਦੇ ਹਾਰਨ ਦਾ ਇਸ ਨੂੰ ਅਫਸੋਸ ਹੈਗਾ ਤੇ ਇਹਨਾਂ ਕੋਲ ਪੁੱਛਦੀ ਤੇ ਸਹੀ ਨਾ।
ਜੀ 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 ਜੀ। ਹੂੰ।
ਇਸ ਵਾਸਤੇ ਇਹਨਾਂ ਇਹ Akali Dal ਨੂੰ ਇਹ ਮੁਗਾਲਤੇ 'ਚ ਹੈਗੇ।
ਜੀ। ਨਹੀਂ, ਇਹ ਸਰਨਾ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਇਹ ਸਵੈ ਪੜਚੋਲ ਜਿਹੜੀ ਗੱਲ ਹੈ, ਇਹ ਕੋਰ ਕਮੇਟੀ ਦੇ ਵਿੱਚ ਇਹਨਾਂ ਨੂੰ ਕਹੀ ਨਹੀਂ ਗਈ ਬਈ ਭਾਈ ਤੁਸੀਂ ਆਪੋ ਆਪਣੀ ਸਵੈ ਪੜਚੋਲ ਵੀ ਕਰੋ?
ਦੇਖੋ ਜੀ, ਉਸ ਕਮੇਟੀ ਵਿੱਚ ਸਹਿ ਪੜਚੋਲ ਵਾਲੀ ਗੱਲ ਹੁਣ ਪ੍ਰਧਾਨ ਤੇ ਇਹਨਾਂ ਨੂੰ ਕਹਿ ਸਕਦਾ, ਪਰ ਮੇਰੇ ਹੁੰਦਿਆਂ ਤੇ ਇਹਨਾਂ ਨੇ ਕਦੀ ਕੋਈ ਸਵਾਲ ਨਹੀਂ ਉਠਾਇਆ, ਇਹਨਾਂ ਨੇ ਹੈ ਹੀ ਨਹੀਂ।
ਹਾਂ ਹਾਂ ਜੀ। ਹੂੰ ਜੀ ਜੀ।
ਫਿਰ ਮੈਂ ਅੱਗੇ ਵੀ ਕਹਿ ਬੈਠਾ, ਚੰਦੂਮਾਜਰੇ ਦੀ ਪੋਜੀਸ਼ਨ ਪਾਰਟੀ ਵਿੱਚ ਨੰਬਰ 3 ਤੇ ਵੇ।
ਹੂੰ। ਹੂੰ ਜੀ।
ਨੰਬਰ 2 ਤੇ ਭੁੰਦੜ ਸਾਹਿਬ, ਨੰਬਰ 3 ਤੇ ਵੇ।
ਹੂੰ ਹੂੰ ਹੂੰ।
ਤੇ ਜਿਤਨਾ ਕਸੂਰਵਾਰ ਸਰਦਾਰ Sukhbir Singh Badal ਹੈ, ਉਤਨੇ ਕਸੂਰਵਾਰ ਇਹ ਵੀ ਨੇ।
ਹੂੰ।
1, 2, 3, 4, 5 ਤੱਕ ਤਾਂ ਕਸੂਰਵਾਰ ਸਮਝਣ ਨਾ ਆਪਣੇ ਆਪ ਨੂੰ।
ਹੂੰ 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 ਹੂੰ।
ਹੈ ਜੀ।
ਜੀ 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 ਜੀ।
ਤੁਸੀਂ ਇਲੈਕਸ਼ਨ ਦੇ ਵਿੱਚ ਸੰਗਤ ਨੂੰ ਅੱਜ ਦੇਖੋ, ਪੰਜਾਬ ਦੀ ਸੰਗਤ ਦੇ ਵਿੱਚ ਮੈਂ ਅੱਗੇ ਕਹਿ ਬੈਠਾ, ਪੰਜਾਬ ਦੇ ਲੋਕਾਂ ਨੇ Akali Dal ਦੀ ਇਤਨੀ ਹਾਰ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਕਿਹਾ ਵੀ ਇਹ ਐਕਟ ਜਿਤਨੀ ਮੋਦੀ ਨੂੰ ਹਰਾ ਨਹੀਂ ਸਕਦੇ।
ਹੂੰ। ਹੂੰ ਜੀ ਜੀ।
ਇਸ ਵਾਸਤੇ ਉਹਨਾਂ ਕਾਂਗਰਸ ਨੂੰ ਪਾ ਗਏ, ਕਾਂਗਰਸ ਤੇ ਤੁਹਾਡੀ ਤਕੜੀ ਹੋ ਗਈ।
ਹੂੰ।
ਹੈ ਜੀ।
ਹਾਂ ਬਿਲਕੁਲ, ਕਾਂਗਰਸ ਨੂੰ ਫਾਇਦਾ ਮਿਲਿਆ ਇਸ ਵਾਰ ਜੀ।
ਇਹ ਕਾਂਗਰਸ ਦੀਆਂ ਵੋਟਾਂ, ਸਿੱਖਾਂ ਦੀਆਂ ਵੋਟਾਂ, ਅਕਾਲੀਆਂ ਦੀਆਂ ਵੋਟਾਂ ਪਈਆਂ, ਤਾਂ ਇਹ ਜਿੱਤਣ ਇੰਨੀਆਂ ਸੀਟਾਂ।
ਹੂੰ ਹੂੰ ਹੂੰ।
ਤੁਸੀਂ ਉਸ ਗੱਲ ਦੀ ਪੜਚੋਲ ਕੀਤੀ?
ਹੂੰ ਜੀ ਜੀ।
ਤੁਸੀਂ ਦੱਸਿਆ ਬਈ ਇਸ ਵਕਤ ਦਾ ਮਾਹੌਲ ਜਿਹੜਾ ਹੈਗਾ ਬੀਜੇਪੀ ਦੇ ਖਿਲਾਫ ਹੈ ਪੰਜਾਬ 'ਚ,
ਹੂੰ।
ਤੇ ਕਹਿ ਦਿਓ ਅਸੀਂ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ।
ਹੂੰ ਹੂੰ ਜੀ।
ਲੋਕੀ ਤਾਂ ਕਹਿੰਦੇ ਰਹੇ ਜੇ ਅਸੀਂ ਜਾਂਦੇ ਸਾਂ, ਨਹੀਂ ਜੀ ਤੁਸੀਂ ਜਿੱਤਣ ਤੋਂ ਬਾਅਦ ਬੀਜੇਪੀ ਨਾਲ ਰਲ ਜਾਣਾ।
ਹੂੰ ਜੀ ਜੀ।
ਅਸੀਂ ਕਿਹਾ ਵਿਸ਼ਵਾਸ ਰੱਖੋ ਤੁਹਾਡੇ ਤੇ। ਤੁਸੀਂ ਕਦੀ ਕਿਹਾ ਇਹ ਗੱਲਾਂ?
ਹੂੰ ਹੂੰ ਹੂੰ। ਅੱਛਾ, ਇਹਨਾਂ ਨੇ ਇਹ ਗੱਲਾਂ ਨਹੀਂ ਕਹੀਆਂ ਵੀ ਅਸੀਂ ਬੀਜੇਪੀ ਨਾਲ ਕਦੇ ਨਹੀਂ ਜਾਵਾਂਗੇ?
ਨਾ ਨਾ, ਬਿਲਕੁਲ ਨਹੀਂ ਕਹੀਆਂ।
ਜੀ ਜੀ ਜੀ। ਹੂੰ
ਕਿਸੇ ਕੋਲ ਪੁੱਛ ਲਓ, ਕਈਆਂ ਦੇ ਦੱਸੋ, ਉਹਦੀ ਇੱਕ ਮਿੰਟ ਦੀ ਸਪੀਚ ਹੀ ਦੱਸ ਦੇਣ ਜਿੱਥੇ ਇਹਨਾਂ ਨੇ ਕਿਹਾ ਹੋਵੇ ਬੀਜੇਪੀ ਨਾਲ ਸਮਝੌਤਾ ਹੁਣ ਸਾਡਾ ਬਿਲਕੁਲ ਨਹੀਂ ਹੋਣਾ।
ਹੂੰ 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 ਹੂੰ। ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ ਇਹ ਵੋਟਾਂ ਦਾ ਜਿਹੜਾ ਗ੍ਰਾਫ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਗਿਆ, ਇੱਕ ਮੋਦੀ ਐਂਟੀ, ਇੱਕ ਪ੍ਰੋ ਮੋਦੀ।
ਔਰ ਇੱਕ ਐਂਟੀ, ਇੱਕ ਜਿਨ੍ਹਾਂ ਨੇ ਜਿਹੜੇ ਬੀਜੇਪੀ ਦਾ ਰਾਜ ਨਹੀਂ ਸੀ ਚਾਹੁੰਦੇ ਸਨ।
ਹੂੰ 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 ਜੀ ਜੀ ਜੀ।
ਹਾਂਜੀ, ਇੱਕ ਜਿਹੜੇ ਬੀਜੇਪੀ ਦਾ ਰਾਜ ਚਾਹੁੰਦੇ ਸਨ।
ਹੂੰ ਹੂੰ ਹੂੰ
ਜਿਹੜੀ ਪੰਜਾਬ ਦੀ ਸਿਆਣੀ ਜਿਹੜੀ ਵਸੋਂ ਹੈ, ਉਹਨਾਂ ਨੇ ਕਿਹਾ ਜੀ ਕਿਧਰੇ ਅਕਾਲੀ ਦੁਬਾਰਾ ਰਲ ਨਾ ਜਾਣ, ਉਹਨਾਂ ਕਾਂਗਰਸ ਨੂੰ ਵੋਟਾਂ ਪਾਤੀਆਂ।
ਹੂੰ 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 ਹੂੰ
ਤੁਸੀਂ ਦੱਸੋ ਨਾ, ਭਗਵੰਤ ਮਾਨ ਜਿਹੜਾ ਕਹਿੰਦੇ 13-0 13-0,
ਹੂੰ ਹੂੰ ਜੀ ਜੀ।
ਉਹ ਤੇ 3 ਸੀਟਾਂ ਤਾਂ ਲੱਗ ਗਏ ਕਿ ਚੋਣ ਗੱਲ ਸੀ, ਵੋਟ ਬੰਦੇ ਨਹੀਂ ਸੀ ਠੀਕ ਰੱਖੇ ਗਏ।
ਹੂੰ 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 ਜੀ ਜੀ।
ਜੇ ਸਿੰਗਲਾ ਸੰਗਰੂਰ ਤੋਂ ਲੜਦਾ ਤੇ ਜਿੱਤ ਜਾਂਦਾ, ਅਨੰਦਪੁਰ ਸਾਹਿਬ ਭੇਜਤਾ।
ਹੂੰ ਜੀ। ਹਾਂਜੀ ਹਾਂ ਜੀ ਜੀ।
ਇੰਨਾ ਕਰਦੇ ਤੇ ਇਹ ਆਈ ਹੋਣੀ ਸੀ ਸੀਟ।
ਹੂੰ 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 ਹੂੰ।
ਹਾਂਜੀ।
ਨਹੀਂ, ਸਰਨਾ ਸਾਹਿਬ ਦਾ ਸਰਨਾ ਸਾਹਿਬ, ਪ੍ਰੋਫੈਸਰ Chandumajra ਹੋਰਾਂ ਨੇ ਬਾਅਦ ਚ ਬਿਆਨ ਇਹੀ ਦਿੱਤਾ ਕਿ ਨਾ ਅਸੀਂ ਇੱਧਰ ਕੇ ਰਹੇ ਨਾ ਉੱਧਰ ਕੇ, ਕਹਿਣ ਦਾ ਭਾਵ ਕਿ ਸਾਨੂੰ ਜਿਹੜਾ ਵੱਡਾ ਖਮਿਆਜਾ ਇਹੀ ਭੁਗਤਣਾ ਪਿਆ।
ਉਹਨਾਂ ਕੋਲ ਜੀ ਨਾ ਇੱਧਰ ਕਿੰਨਾ ਰਿਹਾ ਨਾ ਉੱਧਰ ਕਰੇ, ਜਿਹੜੀ ਲੀਡਰਸ਼ਿਪ ਹੈਗੀ ਉਹ ਤੁਹਾਡੇ ਪੰਜਾਂ ਛੇਆਂ ਦੇ ਵਿੱਚ ਸੀ ਉੱਪਰਲੀ ਹੈ ਦੀ ਲੀਡਰ।
ਹੂੰ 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 ਹੂੰ।
ਜਿਤਨਾ ਕਸੂਰਵਾਰ ਸਰਦਾਰ Sukhbir Singh Badal ਹੈ, ਜੇ ਇਹਨਾਂ ਚਾਰਨ ਦਾ ਤਾਂ ਉਹਦੇ ਚੋਂ ਤੁਸੀਂ ਵੀ ਬਰੇ ਜ਼ਮਾਨੀ ਹੋ।
ਹੂੰ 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 ਹੂੰ।
ਜੇ ਅਠਾਨੀ ਹੈ ਤੇ ਚਵਾਨੀ ਤੁਸੀਂ ਵੀ ਹੋ।
ਹੂੰ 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 ਹੂੰ।
ਇਸ ਵਾਸਤੇ ਤੁਸੀਂ ਦੂਰ ਅੰਦੇਸ਼ੀ ਤੋਂ ਕੰਮ ਲਵੋ ਔਰ ਜਿਸ ਰਸਤੇ ਤੇ ਪਏ ਹੋ ਇਸ ਤੋਂ ਵਾਪਸ ਆ ਜਾਓ।
ਹੂੰ।
ਠੀਕ ਠੀਕ।
ਹਾਂਜੀ।
ਸਰਨਾ ਸਾਹਿਬ, ਕੋਈ ਫਿਰ ਵਿਚੋਲਾ ਹੁਣ ਪੈ ਸਕਦਾ ਇਹਨਾਂ ਦੇ ਵਿੱਚ, ਕੋਈ ਦੁਬਾਰਾ ਕੋਈ ਸੁਲ੍ਹਾ ਸਫਾਈ ਹੋ ਸਕੇ?
ਕਿਉਂ ਨਹੀਂ ਹੋ ਸਕਦੀ?
ਹੂੰ ਜੀ।
ਕਿਹੜਾ ਮਸਲਾ ਹੈ ਜਿਹੜਾ ਟੇਬਲ ਤੋਂ ਬਗੈਰ ਹੱਲ ਹੋਇਆ ਹੋਵੇ?
ਜੀ ਜੀ ਜੀ। ਹਾਂ ਹਾਂ ਹਾਂ।
ਵਰਲਡ ਵਾਰ ਫਸਟ ਹੋਈ, ਸੈਕੰਡ ਹੋਈ, ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ 65 ਹੋਈ, 71 ਹੋਈ, ਹਾਂਜੀ, ਉਹ ਫਿਰ ਮੁੱਕੀ ਤੇ ਟੇਬਲ ਤੇ ਨਾ, ਮੈਦਾਨ ਜੰਗ ਤੇ ਨਾ ਮੁੱਕੀ।
ਹਾਂ ਹਾਂ, ਇਸ ਤੋਂ ਪਹਿਲਾਂ ਵੀ Akali Dal ਦੇ ਵਿੱਚ ਜਦੋਂ ਜਦੋਂ ਦਫੇੜ ਪੈਂਦਾ ਰਿਹਾ, ਬਗਾਵਤਾਂ ਹੁੰਦੀਆਂ ਨੇ ਤਾਂ।
ਹਾਂ, ਇਸ ਵਾਸਤੇ ਇਹਨਾਂ ਕੋ ਟੇਬਲ ਤੇ ਆਓ, ਬਗੈਰ ਟੇਬਲ ਦੇ ਕੋਈ ਥਾਂ ਨਹੀਂ ਹੈ ਤੁਹਾਡੀ।
ਹੂੰ ਜੀ। ਪਰ ਆਪਾਂ ਹੁਣ ਤੱਕ ਕੀ ਚੁਣੌਤੀ ਮੰਨਦੇ ਹਾਂ ਪ੍ਰਧਾਨ ਸਾਹਿਬ ਨੂੰ, Sukhbir Singh Badal ਨੂੰ?
ਕੋਈ ਚੁਣੌਤੀ ਨਹੀਂ ਹੈਗੀ ਇਹਨਾਂ ਦੀ, ਕੋਈ ਚੁਣੌਤੀ ਨਹੀਂ ਹੈ।
ਹਾਂਜੀ। ਜਿਵੇਂ ਉਹ ਕਹਿ ਰਹੇ ਨੇ ਵੀ ਅਸੀਂ 1 ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਜਿੱਥੇ ਮਾਫੀ ਮੰਗਣੀ ਹੈ, ਉੱਥੇ ਪੱਤਰ ਵੀ ਦੇਣਾ।
ਮੈਨੂੰ ਇੱਕ ਗੱਲ ਨਾ ਬਰਨਾਲਾ ਸਾਹਿਬ ਦੀ ਯਾਦ ਆ ਗਈ ਜੀ, ਕੀ ਹੋਏਗਾ?
ਹਾਂਜੀ।
ਹਾਂਜੀ,
ਅਕਾਲ ਤਖਤ ਸਾਹਿਬ 1 ਜੁਲਾਈ ਨੂੰ ਜਾ ਕੇ ਉਸ ਧਿਰ ਨੇ ਜਿੱਥੇ
ਫਿਰ ਕੀ ਹੋਏਗਾ? ਅਕਾਲ ਤਖਤ 1 ਜੁਲਾਈ ਛੱਡ ਕੇ ਹਰ ਜੁਲਾਈ ਜਾਓ, ਹਰ ਰੋਜ਼ ਜਾਓ, ਕੋਈ ਮਨਾ ਹੈ?
ਕੋਈ ਉਹ ਲਿਖਤੀ ਪੱਤਰ ਵੀ ਦੇ ਰਹੇ ਨੇ ਨਾ ਜੀ, ਕੋਈ ਚਿੱਠੀ।
ਤੁਸੀਂ ਜਿਹੜਾ ਪਾਰਟੀ ਅਕਾਲ ਤਖਤ ਤੇ ਬਣੀ ਹੈ,
ਹਾਂ ਹਾਂ ਜੀ।
ਉਸ ਅਕਾਲ ਤਖਤ ਸਾਹਿਬ ਤੇ ਜਾ ਕੇ ਤੁਸੀਂ ਇਸ ਪਾਰਟੀ ਨੂੰ ਨੇਸਤੋ ਨਾਬੂਦ ਕਰਨਾ ਚਾਹੁੰਦੇ ਹੋ?
ਹਾਂ ਹਾਂ ਜੀ।
ਤੁਸੀਂ ਇਹ ਤਾਂ ਦੱਸੋ ਨਾ।
ਹਾਂ ਹਾਂ।
ਇਹ ਦੇਖੋ, ਮੈਂ ਹਾਲੇ ਵੀ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਦੂਰ ਅੰਦੇਸ਼ੀ ਤੋਂ ਕੰਮ ਲਓ।
ਜੀ ਜੀ ਜੀ। ਹੂੰ ਹੂੰ।
ਹੁਣ ਤੁਸੀਂ ਟੋੜਾ ਸਾਹਿਬ ਦੇ ਦੋਹਤਰੇ ਨੂੰ ਲੈ ਗਏ ਹੋ, ਜਿਹੜਾ ਬੀਜੇਪੀ 'ਚ ਹੈ, ਤੇ ਉਹਨੂੰ ਹੁਣ Akali Dal ਦਾ ਦੱਸਦੇ ਪਏ ਹੋ।
ਹੂੰ। ਹੂੰ। ਨਹੀਂ, ਇਹ ਉਹ ਬੀਜੇਪੀ ਵਾਲੇ ਛੋਟੇ ਨੇ, ਇਹ ਵੱਡੇ ਹੈ ਜੀ।
ਹੈਂ? ਫਿਰ ਕਹਿੰਦੇ ਲੋਕਾਂ ਨੂੰ ਝਾਂਸਾ ਦੇ ਰਹੇ ਹੋ, ਟੋੜਾ ਸਾਹਿਬ ਦਾ ਪਰਿਵਾਰ ਆ ਗਿਆ ਜੀ।
ਹਾਂ, ਨਹੀਂ ਨਹੀਂ, ਆਪਣਾ ਸਰਨਾ ਸਾਹਿਬ, ਜਿਹੜੇ ਬੀਜੇਪੀ 'ਚ ਨੇ ਉਹ ਛੋਟੇ ਨੇ, ਛੋਟੇ ਦੋਹਤੇ ਨੇ, ਇਹ ਵੱਡੇ ਹੈ ਹਰਿੰਦਰਪਾਲ ਸਿੰਘ ਜਿਹੜੇ ਇਹਨਾਂ ਨਾਲ।
ਉਹ ਯਾਰ ਮੈਨੂੰ ਕੀ ਪਤਾ ਛੋਟੇ, ਮੈਂ ਤਾਂ ਜਿਹੜਾ ਉਹਦਾ ਨਾਂ ਕੀ ਹੈ।
<laughs> ਹਾਂ, ਪਰ ਹਾਂਜੀ ਹਾਂਜੀ।
ਮਤਲਬ ਹੁਣ ਇਹਨਾਂ ਨੇ ਬਖਸ਼ਿਸ਼ ਹੋਈ ਹੈ ਅਕਾਲ ਪੁਰਖ ਦੀ, ਮੁੰਡੇ 2-3 ਦਿਨ ਤੇ ਹਰ ਪਾਰਟੀ 'ਚ ਖੜੇ ਕਰਨਗੇ।
<laughs> ਸਰਨਾ ਸਾਹਿਬ ਇੱਕ,
ਹੈਂ, ਜਾ ਤੂੰ ਉੱਧਰ ਜਾ, ਤੂੰ ਉੱਥੇ ਜਾ, ਤੂੰ ਉੱਥੇ ਜਾ।
ਹਾਂਜੀ ਹਾਂ, ਸਰਨਾ ਸਾਹਿਬ, ਜੇਕਰ ਇਹ ਕੋਈ ਪੱਤਰ ਚਿੱਠੀ ਦਿੰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਫਿਰ ਉਹਦੇ ਤੇ ਇੱਕ ਕੋਈ ਜੇ ਕੋਈ ਕਾਰਵਾਈ ਹੁੰਦੀ ਹੈ, ਪੈਰਵਾਈ ਕਰਦੇ ਨੇ ਜਥੇਦਾਰ ਸਾਹਿਬ, ਤਾਂ ਫਿਰ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ ਜੇ ਆਪਾਂ ਅਨੁਮਾਨ, ਜੇ ਸੰਭਾਵਨਾਵਾਂ ਦੇਖੀਏ?
ਹਾਂਜੀ, ਕੋਈ ਗੱਲ ਨਹੀਂ, ਜਥੇਦਾਰ ਸਾਹਿਬ ਨੂੰ ਪੈਸੇ ਚਿੱਠੀ ਤੇ ਦੇਣ ਨਾ ਵੀ ਚਿੱਠੀ 'ਚ ਕੀ ਲਿਖਿਆ ਹੈ, ਉਸ ਤੋਂ ਬਾਅਦ ਜਵਾਬ ਦੇਵਾਂਗੇ ਜਿਹੜਾ ਦੇਣਾ।
ਹਾਂਜੀ ਜੀ ਜੀ। ਹਾਂ ਹਾਂ ਹਾਂ। ਉਹ ਤਾਂ ਵਧੇਰੇ ਫੋਕਸ ਜਿਹੜਾ ਹੋ ਰਿਹਾ ਉਹਨਾਂ ਵੱਲੋਂ, ਜਿਹੜਾ ਸਾਹਮਣੇ ਆ ਰਿਹਾ ਕਿ ਜਿਵੇਂ।
ਦੇਖੋ ਜੀ, ਇੱਕ ਗੱਲ ਬੜੀ ਪੱਕੀ ਹੈ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਪੰਥ ਦੇ ਵਿੱਚ ਏਕਤਾ ਕਰਨ ਵਾਸਤੇ ਹੈਗੇ, ਦੋਫਾੜ ਪਾਉਣ ਵਾਸਤੇ ਨਹੀਂ ਹੈਗੇ।
ਹਾਂਜੀ। ਜੀ। ਹਾਂ ਹਾਂ ਜੀ ਜੀ ਜੀ।
ਇਹ ਗੱਲ ਤਾਂ ਠੀਕ ਹੈ ਨਾ?
ਹਾਂ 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 ਜੀ ਜੀ।
ਤੇ ਫਿਰ ਉਹ ਐਸੀ ਕੋਈ ਉਹ ਤੇ ਕੋ ਕਹਿਣਗੇ ਜੀ ਠੀਕ ਹੈ ਜੀ, ਚਿੱਠੀ ਆ ਗਈ ਹੈ, ਮੈਂ ਗੱਲ ਕਰ ਲਾਂਗਾ, ਪਰ ਤੁਸੀਂ ਮਿਲ ਬੈਠ ਕੇ ਕੰਮ ਕਰੋ, Akali Dal ਨੂੰ ਕਮਜ਼ੋਰ ਕਰਨ ਦੀ ਗੱਲ ਨਾ ਕਰੋ।
ਹੂੰ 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 ਹੂੰ।
ਫਿਰ ਕੀ ਕਰੋਗੇ? ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਰੋਗੇ?
ਹੂੰ ਹੂੰ ਹੂੰ।
ਹਾਂਜੀ,
ਜੀ ਜੀ, ਬਿਲਕੁਲ ਬਿਲਕੁਲ।
ਹਾਂ, ਇਹ ਬਹੁਤ ਅੱਛਾ ਕਰਨ ਜਾ ਰਹੇ ਨੇ ਔਰ ਉੱਥੋਂ ਹੀ ਇਹ ਆਪਣਾ ਸਕੇਪ ਰੂਟ ਲੱਭ ਕੇ ਤੇ ਟੇਬਲ ਤੇ ਆ ਜਾਣਾ।
ਸਰਨਾ ਸਾਹਿਬ, ਇੱਕ ਸਵਾਲ, ਇੱਕ ਹੋਰ ਬੜਾ ਟੇਢਾ ਜਿਹਾ ਮਸਲਾ ਹੈ। ਹੂੰ ਹੂੰ। ਸਰਨਾ ਸਾਹਿਬ, ਇੱਕ ਹੋਰ ਟੇਢੀ ਜਿਹੀ ਗੱਲ ਹੈ ਕਿ ਪਾਰਟੀ ਦੇ ਸਰਪ੍ਰਸਤ ਨੇ ਸੁਖਦੇਵ ਸਿੰਘ ਢੀਂਡਸਾ ਸਾਹਿਬ, ਉਹ ਵੀ ਵਿਰੋਧ ਦੇ ਵਿੱਚ ਨੇ, ਇਸ ਬਾਗੀ ਧਿਰ ਦੇ ਨਾਲ ਨੇ। ਇਹ ਇੱਕ ਪਾਸੇ ਸਰਪ੍ਰਸਤ ਹੋਣ।
ਦੇਖੋ, ਗੱਲ ਹੈਗੀ ਅੱਜ ਜਿਹੜੀ ਪਰਿਵਾਰਕ ਲਾਲਸਾ ਹੈ, ਪੰਥ ਦੀ ਲਾਲਸਾ ਤੇ ਰਹੀ ਨਹੀਂ, ਪੰਥ ਦੀ ਚੜ੍ਹਦੀ ਕਲਾ ਦੀ ਲਾਲਸਾ ਨਹੀਂ ਰਹੀ।
ਜੀ। ਹਾਂ ਹਾਂ ਹਾਂ। ਹਾਂ ਹਾਂ ਜੀ। ਹਾਂ ਜੀ।
ਅੱਜ ਉਹਨਾਂ ਦੇ ਮੁੰਡੇ ਨੂੰ ਟਿਕਟ ਨਹੀਂ ਮਿਲੀ, ਮਾਰਚ ਵਿੱਚ ਤੇ ਉਹ Akali Dal ਵਿੱਚ ਸ਼ਾਮਲ ਹੋਏ।
ਹੂੰ ਹੂੰ। ਹੂੰ ਹੂੰ ਹੂੰ।
ਹਾਂਜੀ, ਤੇ ਅਪ੍ਰੈਲ ਵਿੱਚ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਉਹਨਾਂ ਨੇ ਵਿਰੋਧ ਕਰਤਾ ਤੇ ਹੁਣ ਫਿਰ ਉਹਨਾਂ ਨਾਲ ਖੜੇ ਹੋ ਗਏ।
ਹੂੰ ਜੀ। ਹੂੰ ਹੂੰ।
ਕੀ ਹੈਗਾ ਉਹਦੇ ਚ?
ਹੂੰ ਹੂੰ
ਕੋਈ ਇਤਨੀ ਵੱਡੀ ਕੁਰਬਾਨੀ ਤੋਂ ਬਾਅਦ, ਇਤਨੀ ਵੱਡੀ Akali Dal ਦੀ ਸੇਵਾ ਕਰਨ ਤੋਂ ਬਾਅਦ, ਸਰਦਾਰ ਸੁਖਦੇਵ ਸਿੰਘ ਢੀਂਡਸਾ ਵਰਗਾ ਲੀਡਰ ਆਪਣੇ ਮੁੰਡੇ ਦੀ ਟਿਕਟ ਨਾ ਮਿਲਣੇ ਤੇ ਨਾਰਾਜ਼ ਹੋ ਕੇ ਪਾਰਟੀ ਨੂੰ ਦੋਫਾੜ ਕਰਨ ਦੀ ਗੱਲ ਕਰੇ, ਇਸ ਤੋਂ ਵੱਡੀ ਖਰਾਬੀ ਕੀ ਹੋ ਸਕਦੀ ਹੈ?
ਹੂੰ ਹੂੰ। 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 ਹੂੰ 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 ਹੂੰ।
ਹਾਂਜੀ,
ਜਥੇਦਾਰ ਸਾਹਿਬ, ਇੱਕ ਵਿਰੋਧੀ ਧਿਰਾਂ ਜਿਹੜੀਆਂ ਹੁਣ ਬਾਗੀ ਸੁਰਾਂ 'ਚ ਨੇ, ਉਹ ਪਾਰਟੀ ਪ੍ਰਧਾਨ ਦੀ ਚੇਂਜ ਚਾਹੁੰਦੇ ਨੇ ਅਸਲ ਦੇ ਵਿੱਚ, ਜੇਕਰ ਉਹਨਾਂ ਨੂੰ ਪੂਰੀ ਤਰ੍ਹਾਂ ਘੋਖੀਏ ਕਿ।
ਦੇਖੋ ਜੀ, ਜਿਸ ਨੇ ਚੇਂਜ ਚਾਹਣੀ ਹੈ, ਸੜਕਾਂ ਤੇ ਖਲੋ ਕੇ ਕਿਸੇ ਦੀ ਗੱਲ ਨਹੀਂ ਮੰਨੀ ਜਾਏਗੀ।
ਹਾਂਜੀ। ਹਾਂ ਹਾਂ ਜੀ।
ਉਹ ਪਾਰਟੀ ਫੋਰਮ ਤੇ ਆਵਣ।
ਹਾਂ ਜੀ।
ਪ੍ਰਧਾਨਾਂ ਦੀ ਮੀਟਿੰਗ ਹੋਈ ਹੈ, ਜ਼ਿਲ੍ਹਾ ਜਥੇਦਾਰਾਂ ਦੀ ਹੋਈ ਹੈ, ਸਰਕਲ ਜਥੇਦਾਰਾਂ ਦੀ ਹੋਈ ਹੈ, ਕੋਰ ਕਮੇਟੀ ਦੀ ਹੋਈ ਹੈ, ਐਗਜ਼ੈਕਟਿਵ ਦੀ ਹੋਈ ਹੈ।
ਹੂੰ ਹੂੰ।
ਉਹ ਮੀਟਿੰਗ ਕਹਿਣ ਜੀ ਤੁਸੀਂ ਦੁਬਾਰਾ ਬੁਲਾਓ, ਅਸੀਂ ਆਉਣਾ ਚਾਹੁੰਦੇ ਹਾਂ, ਬੁਲਾ ਦਿਆਂਗੇ।
ਹੂੰ, ਜੇ ਕਹਿਣ ਫਿਰ ਬੁਲਾਈ ਜਾ ਸਕੇਗੀ ਮੀਟਿੰਗ ਇਸ ਇਸ਼ੂ ਨੂੰ ਲੈ ਕੇ ਵੀ ਹਾਂ ਪਾਰਟੀ ਪ੍ਰਧਾਨ ਬਦਲਿਆ ਜਾਵੇ?
ਬਿਲਕੁਲ, ਉਹ ਸਭ ਤੋਂ ਪਹਿਲਾਂ ਤਾਂ ਪਾਰਟੀ ਦੇ ਵਿੱਚ ਵਿਸ਼ਵਾਸ ਰੱਖਣ, ਪ੍ਰਧਾਨ 'ਚ ਵਿਸ਼ਵਾਸ ਰੱਖਣ, ਉਸ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਮੰਗ ਰੱਖਣੀ ਰੱਖਣ, ਕੋਈ ਗੱਲ ਨਹੀਂ।
ਹਾਂ ਹਾਂ। ਹਾਂ ਹਾਂ ਹਾਂ। ਤੇ ਸਰਨਾ ਸਾਹਿਬ, ਤੁਸੀਂ ਸਰਦਾਰ Sukhbir Singh Badal ਦੇ ਹੱਕ 'ਚ ਬੜੇ ਚਟਾਨ ਵਾਂਗ ਡਟੇ ਹੋਏ ਹੋ, ਖੜ੍ਹੇ ਹੋ। ਤੁਹਾਨੂੰ ਜੇਕਰ ਤੁਹਾਡੇ ਪਿਛਲੇ ਸਮੇਂ ਤੋਂ ਦੇਖੀਏ 2-4 ਦਿਨਾਂ ਤੋਂ, ਤਾਂ ਤੁਹਾਡੀ ਕੋਈ ਆਪਸੀ ਮੀਟਿੰਗ ਵੀ ਹੋਈ ਇਹਨਾਂ ਦਿਨਾਂ ਦੇ ਵਿੱਚ ਪ੍ਰਧਾਨ ਸਾਹਿਬ ਨਾਲ?
ਬਿਲਕੁਲ ਬਿਲਕੁਲ ਨਹੀਂ ਹੋਈ।
ਅੱਛਾ ਜੀ।
ਮੈਂ Akali Dal ਨੂੰ ਤਕੜਾ ਕਰਨ ਵਾਸਤੇ, ਚਟਾਨ ਵਾਸਤੇ ਖੜਾ, ਕਿਸੇ ਇੰਡੀਵਿਜੂਅਲ ਵਾਸਤੇ ਨਹੀਂ।
ਹਾਂ ਹਾਂ ਜੀ। ਹਾਂ ਹਾਂ ਹਾਂ।
ਇਹ ਗੱਲ ਨੋਟ ਕਰ ਲਓ।
ਪਰ ਇੱਕ ਦੋਸ਼ ਬੜਾ ਵੱਡੇ ਪੱਧਰ ਉੱਤੇ ਪੰਥਕ ਲਿਹਾਜ਼ ਦਾ ਲੱਗਦਾ ਕਿ ਜਦੋਂ ਪੰਥਕ ਮਾਮਲਾ ਹੁੰਦਾ ਹੈ ਉਦੋਂ Akali Dal ਜਿਹੜੀ ਨਬਜ਼ ਹੈ ਨਹੀਂ ਪਛਾਣ ਪਾਉਂਦਾ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਦੇ ਇਲੈਕਸ਼ਨ ਨੂੰ ਲੈ ਕੇ ਉਹਨੂੰ ਜੋੜਿਆ ਜਾ ਰਿਹਾ। ਇਸ ਤੋਂ ਪਹਿਲਾਂ ਕਿਸਾਨੀ ਮਸਲਿਆਂ ਵੇਲੇ ਵੀ ਕੁਝ ਤਿੰਨ ਖੇਤੀ ਕਾਨੂੰਨ ਜਿਹੜੇ ਬਿੱਲ ਆਇਆ ਉਦੋਂ ਉਹਦਾ ਹੱਕ 'ਚ ਰਿਹਾ Akali Dal. ਅਜਿਹੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕੋਈ Akali Dal ਨੂੰ ਸੋਚਣ ਵਿਚਾਰਨ ਦੀ ਨਿੱਠ ਬੈਠ ਕੇ ਲੋੜ ਤਾਂ ਹੈਗੀ ਨਾ ਜੀ।
ਦੇਖੋ ਜੀ, ਗੱਲ ਹੈਗੀ ਕਿਸਾਨੀ ਅੰਦੋਲਨ ਦੇ ਵਿੱਚ ਵਾਹਿਦ ਹਰਸਿਮਰਤ ਕੌਰ ਸੀ ਜਿਸ ਨੇ ਕੈਬਨਿਟ ਮਿਨਿਸਟਰੀ ਚੋਂ ਅਸਤੀਫਾ ਦਿੱਤਾ ਤੇ ਕਿਸਾਨਾਂ ਨਾਲ ਖੜੇ।
ਜੀ। ਹਾਂ ਹਾਂ, ਨਹੀਂ ਉਹ ਕਾਨੂੰਨ ਵੇਲੇ ਜਦੋਂ ਕਾਨੂੰਨ ਲਿਆਂਦਾ ਗਿਆ ਉਦੋਂ ਦਿੱਤਾ, ਜਦ ਜਦੋਂ ਬਿੱਲ ਆਏ ਉਸ ਸਮੇਂ ਹੱਕ ਦੇ।
ਜਿਹੜੇ ਬਿੱਲ ਆਏ ਉਸਨੇ ਪੜ੍ਹੇ, ਉਹਨੇ ਕਹਤੇ ਕਿਸਾਨਾਂ ਦੇ ਖਿਲਾਫ ਅਸਤੀਫਾ ਦਿੱਤਾ।
ਹੂੰ ਜੀ ਜੀ।
ਹਾਂਜੀ, ਅਸਤੀਫਾ ਵੱਡਾ ਕਿ ਉਹਦਾ ਹੈਗਾ, ਕੈਬਨਿਟ ਬੈਠੇ ਹੋਏ ਕਈ ਵਾਰ ਨਹੀਂ ਬੰਦਾ ਬੋਲਦਾ, ਪਰ ਜਦ ਪੜ੍ਹਿਆ, ਪੜ੍ਹ ਕੇ ਉਹਨਾਂ ਨੇ ਕਹਤਾ ਜੀ ਜਾਂ ਇਹ ਕਾਨੂੰਨ ਵਾਪਸ ਲਓ, ਨਹੀਂ ਤਾਂ ਅਸੀਂ ਨਾ ਕੇ ਅਸਤੀਫਾ ਦਿੰਦੇ ਹਾਂ, ਅਸਤੀਫਾ ਦੇਤਾ।
ਜੀ ਜੀ ਜੀ। ਹੂੰ ਹੂੰ ਜੀ ਬਿਲਕੁਲ। ਹੂੰ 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 ਹੂੰ।
ਹੋਰ ਇੱਕ ਗੱਲ ਹੋਰ ਹੀ ਕਹੀ ਸੀ ਤੁਸੀਂ,
ਹੂੰ ਜੀ।
ਹਾਂ, ਉਹੀ ਸੀਗਾ ਕਿ ਪੰਥਕ ਲਿਹਾਜ਼ ਉੱਤੇ ਕਈ ਵਾਰੀ ਮਾਮਲਾ ਉਤਪੰਨ ਹੋ ਜਾਂਦਾ, ਸਿਆਸੀ ਤੇ ਪੰਥਕ ਜੁੜਦਾ, ਜਿਵੇਂ ਭਾਈ ਅੰਮ੍ਰਿਤਪਾਲ ਇੱਥੋਂ ਖੜ੍ਹੇ ਖਡੂਰ ਸਾਹਿਬ।
ਹਾਂ, ਇੱਕ ਗੱਲ ਸੁਣੋ,
ਜੀ ਜੀ। ਤੇ ਉੱਥੋਂ ਇਹਨਾਂ ਨੇ ਬਰਾਬਰ ਪੈਰਲਰ ਆਪਣਾ ਉਮੀਦਵਾਰ ਲਿਆਂਦਾ।
ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਮੈਂ ਸਭ ਤੋਂ ਪਹਿਲਾਂ ਜਦ ਮੈਨੂੰ ਪਤਾ ਚੱਲਿਆ ਕਿ ਅੰਮ੍ਰਿਤਪਾਲ ਲੜਨਾ ਚਾਹ ਰਿਹਾ ਹੈ, ਮੈਂ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਟੈਲੀਫੋਨ ਕੀਤਾ
ਹੂੰ ਜੀ। ਹੂੰ ਹੂੰ ਹੂੰ।
ਬਈ ਤੁਸੀਂ ਅੰਮ੍ਰਿਤਪਾਲ ਨੂੰ ਲੜਾਉਣਾ ਚਾਹੁੰਦੇ ਹੋ?
ਹੂੰ ਹੂੰ।
ਅਗਲਿਆਂ ਨੇ ਕਿਹਾ ਜੀ ਅਸੀਂ ਬਿਲਕੁਲ ਨਹੀਂ ਲੜਾਉਣਾ ਚਾਹੁੰਦੇ,
ਹੂੰ ਜੀ।
ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ ਤੇ Akali Dal ਦੀ ਸਪੋਰਟ ਕਰਨੀ ਹੈ।
ਜੀ। ਹੂੰ ਹੂੰ ਹੂੰ।
ਮੈਂ ਕਿਹਾ ਜੇ ਗੱਲ ਹੈ ਤਾਂ ਮੈਨੂੰ ਦੱਸ ਦਿਓ,
ਹੂੰ ਹੂੰ।
ਕਿਉਂਕਿ ਮੈਂ ਕਿਹਾ ਜੇ ਉਹ ਚਾਹੁੰਦੇ ਨੇ, ਪਰਿਵਾਰ ਚਾਹੁੰਦਾ ਹੈ, ਤੇ ਅਸੀਂ ਪ੍ਰਧਾਨ ਨੂੰ ਕਹਾਂਗੇ ਵੀ ਟਿਕਟ ਇਹਨੂੰ ਦੇ ਦਿਓ।
ਜੀ। ਹਾਂ ਜੀ ਜੀ।
ਪਰ ਅਚਨਚੇਤ ਉੱਥੇ ਗਏ ਤੇ ਦੂਏ ਦਿਨ ਕਹਤਾ ਜੀ ਹਾਂ ਅੰਮ੍ਰਿਤਪਾਲ ਲੜ ਰਿਹਾ।
ਹੂੰ ਹੂੰ।
ਜੇ ਇਹ ਉਸ ਵਕਤ ਕਹਿੰਦੇ ਤੇ ਅਸੀਂ ਖੜਾ ਹੀ ਨਹੀਂ ਸੀ ਕਰਨਾ।
ਹੂੰ ਹੂੰ।
ਅੰਮ੍ਰਿਤਪਾਲ ਨੂੰ ਕਹਿਣਾ ਸੀ ਚੱਲ ਲੜ, ਭਾਵੇਂ ਪਾਰਟੀ ਦੀ ਟਿਕਟ ਲੈ ਲੈ ਤੇ ਭਾਵੇਂ ਇੰਡੀਪੈਂਡੈਂਟ ਲੈ ਲੈ, ਤੇਰੀ ਮਰਜ਼ੀ ਹੈ।
ਹੂੰ ਹੂੰ ਜੀ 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 ਓਕੇ।
ਪਰ ਉਹਦੇ ਵਿੱਚ ਖੜਾ ਹੋਣ ਤੋਂ ਬਾਅਦ ਮੈਂ ਸਰਦਾਰ ਵਲਟੋਹੇ ਨੂੰ ਜਿਸ ਦਿਨ ਕਾਗਜ਼ ਭਰਿਆ, ਮੈਂ ਕਿਹਾ ਮੇਰੀ ਇੱਕ ਅਰਜ਼ ਹੈਗੀ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਅੱਜ ਤੋਂ ਬਾਅਦ ਅੰਮ੍ਰਿਤਪਾਲ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ,
ਹੂੰ। ਹੂੰ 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 ਜੀ ਜੀ।
ਆਪਣੇ ਇਲੈਕਸ਼ਨ ਲੜੋ, ਆਰਾਮ ਨਾਲ ਲੜੋ ਜੋ ਲੜਨੀ ਹੈ, ਪਰ ਉਹਦੇ ਖਿਲਾਫ ਕੋਈ ਗੱਲ ਨਹੀਂ ਕਰਨੀ।
ਜੀ ਜੀ। ਹੂੰ ਹੂੰ ਹੂੰ।
ਪਰ ਉਹਦਾ ਨਾਂ ਕੀ ਹੈ, ਲੜਾਈ 'ਚ ਜਿਹਦੀ ਜੋ ਸੋਚ ਹੈ ਉਹਨੇ ਕੀਤਾ ਕੀਤਾ। ਪਰ ਮੈਂ ਅਗਰ ਅੰਮ੍ਰਿਤਪਾਲ ਦੀ ਮਾਤਾ ਉਸ ਵਕਤ ਕਹਿੰਦੀ ਵੀ ਅਸੀਂ ਲੜਨਾ ਹੈ, ਤਾਂ ਮੈਂ ਪਾਰਟੀ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਟਿਕਟ ਲੈ ਦਿੰਦਾ,
ਹੂੰ। ਹੂੰ ਹੂੰ ਹੂੰ। ਚਲੋ ਉਹ ਤਾਂ ਲੰਘ ਗਿਆ ਮੈਟਰ।
ਜਾਂ ਟਿਕਟ ਲਾਓ ਲੈ ਲੈਂਦੇ ਜਾਂ ਇੰਡੀਪੈਂਡੈਂਟ ਲੜਦੇ, ਅਸੀਂ ਸਪੋਰਟ ਕਰ ਦੇਣੀ ਸੀ।
ਹਾਂਜੀ। ਹਾਂ ਹਾਂ ਜੀ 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 ਬਿਲਕੁਲ, ਕਿਉਂਕਿ ਉਹਦੇ ਨਾਲ ਪੰਜਾਬ ਦਾ ਜਿਹੜਾ ਸਿਆਸੀ ਜਿਹੜਾ ਚੋਣਾਂ ਦਾ ਸਿਨੈਰੀਓ ਚੇਂਜ ਹੋ ਸਕਦਾ ਸੀ, ਪਾਰਟੀ ਨੂੰ ਇੰਨਾ ਸ਼ਾਇਦ ਧੱਕਾ ਨਾ ਲੱਗਦਾ।
ਚਲੋ ਜਿਹੜੀ ਪਾਣੀ ਵਗ ਗਿਆ ਉਹ ਤੇ ਹੈ ਨਹੀਂ, ਇਹਨਾਂ ਬਾਗੀਆਂ ਨੂੰ ਕਹੋ ਵੀ ਹੋਰ ਪਾਣੀ ਵਗਾਉਣ ਦੀ ਲੋੜ ਨਹੀਂ,
ਹਾਂਜੀ ਹਾਂਜੀ। ਹਾਂ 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 ਵੀ।
ਆਓ ਮਿਲ।
ਸਰਨਾ ਸਾਹਿਬ, ਇਹਨਾਂ ਸਾਰੇ ਹੁਣ ਬਾਗੀ ਧਿਰਾਂ ਦੀ ਇੱਕ ਅਗਲੀ ਅੱਖ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਉੱਤੇ, ਜਿਹੜੀਆਂ ਪੰਜਾਬ ਨਾਲ ਰਿਲੇਟਡ।
ਉਹ ਚਲੋ ਦੇਖੋ ਗੱਲ ਸੁਣੋ ਇੱਕ ਮਿੰਟ,
ਹਾਂਜੀ।
ਰਹਿ ਗਏ 4 ਮਹੀਨੇ,
ਜੀ।
ਉਹ ਵੀ ਜਮਾ ਲੈਣ।
4 ਕੁ ਮਹੀਨੇ ਤੱਕ ਆ ਜਾਊਗੀ ਇਹ ਚੋਣ ਜੀ ਇਹ?
4 ਮਹੀਨੇ ਐਗਜ਼ੈਕਟਿਵ ਦੀ ਹੋਣੀ ਹੈ ਨਾ।
ਹਾਂ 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 ਜੀ ਜੀ ਓਕੇ। ਨਹੀਂ, ਆਮ ਚੋਣਾਂ ਦੀ ਗੱਲ।
ਆਮ ਚੋਣਾਂ 'ਚ ਇਹਨਾਂ ਨੂੰ ਕੌਣ ਵੋਟਾਂ ਪਾਏਗਾ ਦੱਸੋ ਮੈਨੂੰ?
ਹੂੰ ਹੂੰ ਜੀ।
ਇਹ ਆਪਣੇ ਆਪਣੀਆਂ ਸੀਟਾਂ ਜਿੱਤ ਜਾਣ ਤਾਂ ਬੜੀ ਵੱਡੀ ਗੱਲ ਹੋਈ।
ਹੂੰ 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 ਹੂੰ।
ਹਾਂਜੀ,
ਤੁਹਾਡੇ ਕਹਿਣ ਦਾ ਭਾਵ ਕਿ ਇਹ ਬਾਗੀ ਤੇਵਰਾਂ ਦੇ ਨਾਲ Akali Dal ਨੂੰ ਹਾਲੇ ਤੱਕ ਕੁਛ ਇੰਨਾ ਵੱਡਾ ਆਪਾਂ ਸਿਆਸੀ ਡੈਂਟ ਨਹੀਂ ਪਿਆ ਇਹਨਾਂ ਵੱਲੋਂ।
ਇਹ ਇਹਨਾਂ ਕੋਸ਼ਿਸ਼ ਕੀਤੀ ਹੈ ਪਰ ਇਹ ਪਏਗਾ ਨਹੀਂ ਟਾਈਮ।
ਹਾਂ ਹਾਂ ਅਗਲੇ ਸਮੇਂ ਤੇ ਤੁਹਾਡਾ ਕੋਈ ਸੰਪਰਕ ਹੈ ਇਹਨਾਂ ਆਗੂਆਂ ਨਾਲ ਜਿਹੜੇ ਹੁਣ ਇਸ ਵੇਲੇ ਮਤਲਬ ਬਾਗੀ ਤੇਵਰ ਦੇ ਵਿੱਚ ਨੇ?
ਮੈਨੂੰ ਸੰਪਰਕ ਬਣਾਉਣ 'ਚ ਕਿਹੜਾ ਟਾਈਮ ਲੱਗਣਾ ਜੀ?
ਹੂੰ ਹੂੰ ਜੀ ਜੀ।
ਹੁਣੇ ਤੁਹਾਡੀ ਟੈਲੀਫੋਨ ਕਰੇ, ਮੈਂ ਜਿਹਨੂੰ ਮਰਜ਼ੀ ਟੈਲੀਫੋਨ ਕਰਾਂ, ਮੇਰੇ ਨਾਲ ਗੱਲ ਕਰੇਗਾ।
ਹੂੰ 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 ਹੂੰ।
ਸੰਪਰਕ ਪੁਰਾਣੇ ਜ਼ਮਾਨੇ ਥੋੜ੍ਹੇ ਨੂੰ ਕੋਈ ਕਿੱਥੇ।
ਹੂੰ, ਹਾਂ, ਚਲੋ ਪਹਿਲਾਂ ਤਾਂ ਬੰਦੇ ਨੇ ਜਾਣਾ, ਗੱਲ ਕਰਨੀ, ਟਾਈਮ ਲੈਣਾ।
ਹੁਣ ਤਾਂ ਇੱਕ ਮਿੰਟ 'ਚ ਇੱਕ ਮਿੰਟ 'ਚ ਸੰਪਰਕ ਹੁੰਦਾ।
ਹਾਂਜੀ। ਹਾਂ ਹਾਂ ਹਾਂ, ਜੀ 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 ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਹੋਣ ਵਾਲੇ ਬਾਗੀ ਤੇਵਰ ਵਾਲੇ ਸ਼ਖਸੀਅਤਾਂ ਨੂੰ?
ਨਹੀਂ, ਮੈਂ ਤੇ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਆਪਣਾ ਅੱਗੇ ਖਾਈ 'ਚ ਛਾਲ ਮਾਰਨ ਦੀ ਲੋੜ ਨਹੀਂ, ਵਾਪਸ ਆਓ, ਟੇਬਲ ਤੇ ਬੈਠ ਕੇ ਗੱਲ ਕਰੋ ਔਰ ਗੱਲ ਕਰਕੇ ਸਾਂਝੀਵਾਲਤਾ ਦੱਸ ਕੇ ਕੌਮ ਨੂੰ ਸੰਦੇਸ਼ ਦਿਓ।
ਹਾਂਜੀ। ਤੇ ਪਾਰਟੀ ਪ੍ਰਧਾਨ Sukhbir Singh Badal ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਕਹਿਣਾ ਚਾਹਾਂਗਾ, ਕਹਿ ਦਾਂਗਾ, ਤੁਹਾਡੇ ਰਾਹੀਂ ਮੈਨੂੰ ਕਹਿਣ ਦੀ ਕੀ ਲੋੜ ਹੈ?
ਜੀ ਜੀ ਜੀ, ਇਹੀ ਤਾਂ ਗੱਲ ਹੈ ਕਿ ਪਲੇਟਫਾਰਮ ਦੇ ਅੰਦਰੂਨੀ ਤੇ ਮਸਲਾ ਹੋਵੇ ਜਿਹੜੇ ਬਾਗੀ ਤੇਵਰਾਂ ਵਾਲੇ ਨੇ।
ਹਾਂ, ਠੀਕ ਹੈ, ਮੈਂ ਬਾਹਰ ਕਾਹਨੂੰ ਕਹਾਂਗਾ, ਜਿਹੜੀ ਗੱਲ ਕਹਿਣੀ ਹੈ ਮੈਂ ਕਮਰੇ 'ਚ ਕਹਾਂਗਾ।
ਇੱਕ ਚਰਚਾ ਹੈ ਸਿਆਸੀ ਲਿਹਾਜ਼ ਦੀ ਹੋਰ ਸਰਨਾ ਸਾਹਿਬ, ਕਿ ਮਨਪ੍ਰੀਤ ਸਿੰਘ ਇਆਲੀ ਵੀ ਚੁੱਪ ਨੇ, Bikram Singh Majithia ਵੀ ਇਸ ਇਸ਼ੂ ਤੇ ਬਿਲਕੁਲ ਚੁੱਪ ਨੇ ਕਈ ਦਿਨਾਂ ਤੋਂ।
Bikram Singh Majithia ਜਿਹੜੇ ਹੈਗੇ, ਉਹ ਆਪਣੇ ਘਰ ਦਿੱਲੀ ਆਏ ਹੋਏ ਨੇ ਪਰਿਵਾਰ ਲੈ ਕੇ, ਬੱਚਿਆਂ ਨੂੰ ਛੁੱਟੀਆਂ
ਜੀ। ਹੂੰ, ਅੱਛਾ ਜੀ ਜੀ। ਹਾਂ ਹਾਂ, ਓਕੇ ਓਕੇ।
ਤੇ ਬੱਚਿਆਂ ਨੇ, ਘਰ ਵਾਲੀ ਨੇ, ਹੋਰ ਰਿਸ਼ਤੇਦਾਰਾਂ ਨੇ ਕਿਹਾ ਹੋਣਾ ਕੋਈ ਹੁਣ ਇੱਥੇ 5 ਦਿਨ ਇੱਥੇ ਸਿਆਸਤ ਨਾ ਕਰੀਂ, ਆਰਾਮ ਨਾਲ ਬੈਠ।
ਹਾਂ ਹਾਂ, ਓਕੇ ਓਕੇ।
ਮੈਂ ਆਪਣੀ ਸੋਚ ਦੱਸ ਰਿਹਾ, ਮੈਂ
ਹਾਂ, ਮਤਲਬ ਕਹਿਣ ਦਾ ਭਾਵ ਕਿ ਦਿੱਲੀ ਨੇ, ਕਹਿਣ ਦਾ ਭਾਵ, ਠੀਕ ਹੈ।
ਹਾਂ, ਦਿੱਲੀ।
e-Mission Punjabi.